ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ NGO। ਸੋ ਦੋਸਤੋ, ਅੱਜ ਬਹੁਤ ਹੀ ਮਹਾਨ ਗੀਤਕਾਰ ਛਿੰਦਰ ਸਿੰਘ ਜੀ, ਛਿੰਦਾ ਅਨਪੜ੍ਹ ਜੀ, ਉਹਨਾਂ ਦੀ ਅੰਤਿਮ ਅਰਦਾਸ ਸੀ ਤੇ ਭੋਗ ਸੀਗਾ। ਸੋ ਉਹਨਾਂ ਦੇ ਅੰਤਿਮ ਅਰਦਾਸ ਤੇ ਭੋਗ ਦੇ ਉੱਤੇ ਮਹਾਨ ਗੀਤਕਾਰ ਤੇ ਰਾਈਟਰ ਤੇ ਲੇਖਕ ਤੇ ਹੋਰ ਕਲਾਕਾਰ ਪਹੁੰਚੇ ਨੇ ਤੇ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਉਹਨਾਂ ਨਾਲ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਗੀਤਕਾਰ ਤੇ ਕਲਾਕਾਰ ਭਾਈਚਾਰਾ ਪਹੁੰਚਿਆ, ਉਹਨਾਂ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਉਹਨਾਂ ਨਾਲ ਇੰਟਰੋਡਕਸ਼ਨ ਕਰਾਊਂਗਾ ਤਾਂ ਕਿ ਆਪਣੀ ਜਾਣ ਪਹਿਚਾਣ ਹੋ ਜੇ। ਤੇ ਹਾਂਜੀ ਸਰ ਜੀ, ਕੀ ਨਾਮ ਹੈ ਜੀ?
ਪੱਪੀ ਧੂੜੋਟ।
ਹਾਂਜੀ ਹਾਂਜੀ, ਸਾਡੇ ਦਰਮਿਆਨ ਕੁਲਦੀਪ ਕੰਡਿਆਰਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਅੱਜ ਭੋਗ ਤੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਕੁਲਦੀਪ ਜੀ, ਜਿਹੜਾ ਅੱਜ ਆਪਾਂ ਮਹਾਨ ਗੀਤਕਾਰ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ, ਸਾਰਾ ਗੀਤਕਾਰ ਭਾਈਚਾਰਾ, ਕਲਾਕਾਰ, ਤੇ ਅੱਜ ਕੀ ਮਹਿਸੂਸ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕੁਲਦੀਪ ਕੰਡਿਆਰਾ। ਸਾਡੇ ਸਤਿਕਾਰਯੋਗ, ਮਾਣਯੋਗ ਗੀਤਕਾਰ ਛਿੰਦਾ ਅਨਪੜ੍ਹ ਜੀ ਸਾਡੇ ਤੋਂ ਵਿਛੜ ਗਏ ਆ। ਪਹਿਲਾਂ ਤਾਂ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਣ ਤੇ ਉਹਨਾਂ ਦੀ ਅੰਤਿਮ ਅਰਦਾਸ 'ਚ ਪਹੁੰਚੇ ਸਾਰੇ ਗੀਤਕਾਰ, ਗਾਇਕ, ਕਲਾਕਾਰ ਜਿੰਨੇ ਵੀ ਸਾਡੇ ਭਰਾ, ਸਾਰਿਆਂ ਦਾ ਪਹਿਲਾਂ ਬਹੁਤ ਧੰਨਵਾਦ। ਇੱਥੋਂ ਉਹਨਾਂ ਦਾ ਪਤਾ ਲੱਗਦਾ ਵੀ ਉਹਨਾਂ ਦੀ ਹਰਮਨ ਪਿਆਰਤਾ ਦਾ, ਵੀ ਉਹ ਕਿੰਨੇ ਮਕਬੂਲ ਸੀ, ਕਿੰਨੇ ਲੋਕੀ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਸੀ। ਅੱਜ ਲੰਗੇਆਣੇ ਦੇ ਵਿੱਚ ਬਹੁਤ ਜ਼ਿਆਦਾ ਲੋਕੀ ਪਹੁੰਚੇ ਹੋਏ ਉਹਨਾਂ ਨੂੰ ਪਿਆਰ ਕਰਨ ਵਾਲੇ। ਸੋ ਉਹਨਾਂ ਦਾ ਜਾਣਾ ਪੰਜਾਬੀ ਸੰਗੀਤ ਇੰਡਸਟਰੀ ਵਾਸਤੇ ਬਹੁਤ ਘਾਟੇ ਵਾਲੀ ਗੱਲ ਆ। ਰੱਖੀਂ ਗੌਰ ਪਟੋਲਿਆ, ਮੈਂ ਸਰਪੰਚੀ ਲੈਣੀ ਆ ਵਰਗੇ ਗੀਤ ਆ ਜਿਹੜੇ, ਉਹ ਅਮਰ ਗੀਤ ਦਿੱਤੇ ਉਹਨਾਂ ਨੇ ਇੰਡਸਟਰੀ ਨੂੰ, ਉਹ ਹਮੇਸ਼ਾ ਵੱਜਦੇ ਰਹਿਣਗੇ ਜਦੋਂ ਤੱਕ ਪੰਜਾਬੀ ਸੰਗੀਤ ਜਿਉਂਦਾ ਰਹੂਗਾ। ਪੰਜਾਬੀ ਗੀਤਾਂ ਨੂੰ ਲੋਕ ਪਿਆਰ ਕਰਦੇ ਰਹਿਣਗੇ ਤੇ ਛਿੰਦੇ ਜੀ ਦੇ ਗਾਣੇ ਹਮੇਸ਼ਾ ਉਹ ਸੁਣੇ ਜਾਂਦੇ ਰਹਿਣਗੇ। ਸੋ ਮੇਰੇ ਵੱਲੋਂ ਪਰਮਾਤਮਾ ਨੂੰ ਇਹੀ ਅਰਦਾਸ ਆ, ਪਰਮਾਤਮਾ ਦੇ ਚਰਨਾਂ 'ਚ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਣ ਤੇ ਬਾਕੀ ਰਹਿੰਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ।
ਤੇ ਮੈਂ ਤੁਹਾਡਾ ਸੁਖ ਸਿੱਧੂ ਕੈਨੇਡਾ। ਔਰ ਜੋ ਬਾਪੂ ਜੀ ਬਹੁਤ ਅੱਛੀ ਕਲਮ ਦੇ ਮਾਲਕ ਸੀਗੇ, ਉਹਨਾਂ ਦੇ ਲਈ ਕੁਝ ਲਾਈਨਾਂ ਹੈ। ਦਵੜੀ ਖਾਨੇ ਦਾ ਗੋਰਾ ਲਿਖਦਾ ਏ ਸੱਚ ਲੋਕੋ, ਮਰ ਜੇ ਗਰੀਬ ਕੋਈ ਜਾਂਦਾ ਨਹੀਂ ਉਹ ਭੋਗ ਤੇ। ਪੈਸੇ ਵਾਲੇ ਬੰਦੇ ਦਾ ਜੇ ਕਰ ਜੇ ਚੜ੍ਹਾਈ ਕੁੱਤਾ, ਮਹੀਨਾ ਮਹੀਨਾ ਬੈਠੇ ਰਹਿੰਦੇ ਲੋਕ ਉਹਦੇ ਭੋਗ ਤੇ, ਮਹੀਨਾ ਮਹੀਨਾ ਬੈਠੇ ਰਹਿੰਦੇ ਲੋਕ ਉਹਦੇ ਸੋਗ ਤੇ।
ਹਾਂਜੀ, ਸਾਡੇ ਦਰਮਿਆਨ ਉਹਨਾਂ ਦੇ ਲਾਡਲੇ ਸ਼ਾਗਿਰਦ ਪਵਨ ਦੱਦਾ ਹੋਰ ਜੀ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲ। ਹਾਂਜੀ ਪਵਨ ਜੀ, ਅੱਜ ਸਮੂਹ ਗੀਤਕਾਰ ਭਾਈਚਾਰਾ, ਕਲਾਕਾਰ ਤੇ ਤਮਾਮ ਭੈਣ ਭਰਾ, ਮਾਤਾ ਜੀ, ਬਜ਼ੁਰਗ, ਬੱਚੇ ਪਹੁੰਚੇ, ਕੀ ਆਖੋਗੇ ਅੱਜ ਦੀ ਅੰਤਮ ਅਰਦਾਸ ਤੇ?
ਅੰਤਮ ਅਰਦਾਸ ਵਿੱਚ ਇਹ ਹੈ ਕਿ ਉਸਤਾਦ ਜੀਆਂ ਦਾ ਜਾਣਾ ਬਹੁਤ ਵੱਡਾ ਘਾਟਾ ਪੰਜਾਬੀ ਸੰਗੀਤ ਜਗਤ ਨੂੰ। ਇੱਕ ਤਰ੍ਹਾਂ ਦੀ ਇੱਕ ਲਾਇਬ੍ਰੇਰੀ ਚਲੀ ਗਈ ਸਾਡੇ ਕੋਲੋਂ। ਤੇ ਬਾਈ ਕੁਲਦੀਪ ਜੀ ਹੁਣੀ ਆਏ ਆ, ਫਿਲਮ ਜਗਤ ਦੇ ਗੀਤਕਾਰ ਆ। ਬਾਈ ਡੀਸੀ ਧੂੜਕੋਟ ਆ, ਫਿਲਮ ਜਗਤ ਦੇ ਗੀਤਕਾਰ ਆ। ਸੋ ਸਾਰੇ ਸੰਗੀਤ ਪ੍ਰੇਮੀ ਜਿੰਨੇ ਵੀ ਆਏ ਆ, ਉਹਨਾਂ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ, ਮੈਂ ਉਹਨਾਂ ਦਾ ਸ਼ਾਗਿਰਦ, ਉਹਨਾਂ ਦਾ ਪੁੱਤਰ ਹੋਣ ਦੇ ਨਾਤੇ ਧੰਨਵਾਦ ਕਰਦਾ। ਦੁੱਖ ਵੰਡਿਆਂ ਘਟ ਜਾਂਦਾ ਹੈ ਤੇ ਸੁੱਖ ਵੰਡਿਆਂ ਖੁਸ਼ੀ ਹੋ ਜਾਂਦੀ, ਦੁੱਗਣੀ ਹੋ ਜਾਂਦੀ ਹੈ ਜੀ, ਸਿਆਣੇ ਕਹਿੰਦੇ ਆ। ਸੋ ਦੁੱਖ ਦੀ ਘੜੀ ਵਿੱਚ ਜਿੰਨੀ ਵੀ ਸੰਗਤ ਆਈ ਹੈ, ਜਿੰਨੇ ਸੰਗੀਤ ਪ੍ਰੇਮੀ ਆਏ ਆ, ਸਾਰਿਆਂ ਦਾ ਧੰਨਵਾਦ। ਤੇ ਇਹ ਬਹੁਤ ਵੱਡਾ ਘਾਟਾ ਜੀ, ਚਲਦੀ ਫਿਰਦੀ ਲਾਇਬ੍ਰੇਰੀ ਸਾਡੇ ਕੋਲੋਂ ਚਲੀ ਗਈ। ਸੰਗੀਤ ਦੀ ਇੰਨੀ ਸੂਝ-ਬੂਝ, ਰਾਗਾਂ ਦਾ ਇੰਨਾ ਗਿਆਨ, ਕਿਹੜਾ ਨਾਵਲ ਜਿਹੜਾ ਉਹਨਾਂ ਨੇ ਨਹੀਂ ਪੜ੍ਹਿਆ? ਰਮਾਇਣ, ਮਹਾਭਾਰਤ, ਗੁਰੂ ਗ੍ਰੰਥ ਸਾਹਿਬ, ਜਿੱਥੋਂ ਮਰਜ਼ੀ ਉਹਨਾਂ ਨੂੰ ਪੁੱਛ ਲਓ ਇਤਿਹਾਸ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀਆਂ ਜਿੰਨੀਆਂ ਵੀ ਰਚਨਾਵਾਂ, ਜਿੰਨਾ ਵੀ ਸੰਵਿਧਾਨ, ਉਹਨਾਂ ਨੇ ਸਰਪੰਚੀ ਕੀਤੀ ਹੈ ਪਿੰਡ ਦੇ ਵਿੱਚ, ਹਰ ਪੱਖ ਤੋਂ ਪੂਰੇ ਸੀਗੇ ਉਹ। ਤੇ ਇੱਕ ਗਰੀਬ ਘਰ ਚੋਂ ਉੱਠ ਕੇ ਪਿੰਡ ਦੀ ਸਰਪੰਚੀ ਕਰਨੀ ਐਡੇ ਵੱਡੇ ਨਗਰ ਦੀ, ਹੈ ਨਾ, ਬਲਾਕ ਸੰਮਤੀ ਮੈਂਬਰ ਰਹਿਣਾ, ਇਹ ਬਹੁਤ ਵੱਡੀ ਗੱਲ ਹੈ। ਤੇ ਇੱਕ ਪਰਿਵਾਰ ਚੋਂ ਇਕੱਲੇ ਸੀ, ਕੋਈ ਮਗਰ ਧੀ ਪੁੱਤ ਨਹੀਂ ਸੀਗਾ। ਜਿੰਨੇ ਚੇਲੇ ਜਿੰਨੇ ਵੀਰ ਆਏ, ਸਾਰੇ ਅਸੀਂ ਉਹਨਾਂ ਦੇ ਧੀਆਂ ਪੁੱਤਰ ਹੈ। ਪਰ ਜਿਹੜੀ ਇੱਕ ਹੁੰਦੀ ਅੰਦਰੋਂ, ਉਹ ਉਹਨਾਂ ਨੂੰ ਧਾੜ ਰੜਕਦੀ ਸੀਗੀ। ਤੇ ਅਸੀਂ ਉਹ ਸਾਰੀ ਜਿੰਨੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਜੀਵਨ ਦੇ ਕਾਲ ਦੇ ਰਹਿੰਦਿਆਂ, ਉਹ ਅਸੀਂ ਪੂਰੀ ਕੀਤੀ ਹੈ। ਤੇ ਅਸੀਂ ਵੀ ਆਪਦੇ ਆਪ ਨੂੰ ਤਾਂ ਵਡਭਾਗਾ ਸਮਝਦੇ ਹਾਂ, ਸਾਡਾ ਜਿੰਨਾ ਜੀਵਨ ਉਹਨਾਂ ਨਾਲ ਬੀਤਿਆ, ਬਹੁਤ ਸਾਰੀਆਂ ਉਹਨਾਂ ਨੂੰ ਸਿੱਖਿਆਵਾਂ ਲਈਆਂ ਅਸੀਂ, ਬਹੁਤ ਪ੍ਰੇਰਨਾ ਲਈ ਹੈ। ਜਿੰਨੀ ਸੰਗਤ ਆਈ ਹੈ, ਜਿੰਨੇ ਸੰਗੀਤ ਜਗਤ ਦੇ ਵੀਰ ਆਏ ਆ, ਸਿਆਸੀ ਯੁੱਗ ਵਿੱਚੋਂ ਬਹੁਤ ਵੱਡੇ ਵੱਡੇ ਸਿਆਸੀ ਲੋਕ ਆਏ ਆ, ਸਾਰਿਆਂ ਦਾ ਧੰਨਵਾਦ ਜੀ। ਜੀ ਆਇਆਂ।
ਹਾਂਜੀ ਸਰ, ਕੀ ਨਾਮ ਹੈ ਜੀ?
ਡੀਸੀ ਧੂੜਕੋਟ।
ਹਾਂਜੀ, ਅੱਜ ਕੀ ਕਹੋਗੇ ਸਰ?
ਅੱਜ ਜੀ ਜਿਹੜੇ ਉਸਤਾਦ ਛਿੰਦਾ ਅਨਪੜ੍ਹ ਜੀ ਲੰਗੇਆਣੀਆਂ, ਵੈਸੇ ਛਿੰਦਾ ਅਨਪੜ੍ਹ ਕਿਹਾ ਜਾਂਦਾ ਸੀਗਾ ਤੇ ਪਰ ਅਨਪੜ੍ਹ ਉਹ ਹੈ ਨਹੀਂ ਸੀ। ਉਹ ਸਾਨੂੰ ਲੱਗਦਾ ਵੀ ਇੱਥੋਂ ਦੇ ਸਕੂਲ ਜਿਹੜੇ ਦੁਨਿਆਵੀ ਸਕੂਲ ਆ, ਉਹਨਾਂ 'ਚ ਤਾਂ ਬੇਸ਼ੱਕ ਨਹੀਂ ਗਏ ਤੇ ਪਰ ਉਹ ਮੈਨੂੰ ਲੱਗਦਾ ਉਹਨਾਂ ਨੇ ਪੜ੍ਹ ਲਿਖ ਕੇ PhD ਕਰਕੇ ਹੀ ਜਨਮ ਲਿਆ। ਉਹ ਬਹੁਤ ਪੜ੍ਹੇ ਲਿਖੇ ਇਨਸਾਨਾਂ ਨੂੰ ਮਾਤ ਦਿੰਦੇ ਸੀਗੇ ਤੇ ਐਡੀ ਬਰੀਕੀ ਦੇ ਵਿੱਚ ਲਿਖਣਾ, ਐਡਾ ਸੂਫੀ ਕਲਾਮ ਲਿਖਣੇ ਜੀ, ਇੰਨੇ ਗੀਤ, ਇੰਨੀਆਂ ਭੇਟਾਂ, ਇੰਨੇ ਧਾਰਮਿਕ ਸੌਂਗ, ਇੱਥੋਂ ਤੱਕ ਜਾਣਾ ਜੀ ਹਰੇਕ ਦੇ ਵੱਸ ਦੀ ਗੱਲ ਨਹੀਂ, ਪੜ੍ਹੇ ਲਿਖਿਆਂ ਦੇ ਵੱਸ ਦੀ ਗੱਲ ਹੈ ਨਹੀਂ। ਅੱਜ ਜਿਹੜਾ ਉਹਨਾਂ ਦਾ ਘਾਟਾ ਜੀ, ਇਹ ਤਾਂ ਅਕਹਿ ਤੇ ਅਸਹਿ ਹੈ, ਇਹ ਤਾਂ ਮੁਸ਼ਕਲ ਹੈ ਦੱਸਣਾ ਵੀ ਸਾਨੂੰ ਕਿੰਨਾ ਘਾਟਾ ਪਿਆ। ਇੱਕ ਤੁਰਦੀ ਫਿਰਦੀ ਸ਼ਬਦਾਂ ਦੀ ਲਾਇਬ੍ਰੇਰੀ, ਸ਼ਬਦਾਂ ਦੇ ਜਾਦੂਗਰ ਸੀ ਉਹ। ਪਤਾ ਹੀ ਨਹੀਂ, ਸਾਨੂੰ ਨਹੀਂ ਸੀ ਪਤਾ ਲੱਗਦਾ ਵੀ ਅਸੀਂ ਹੈਰਾਨ ਰਹਿ ਜਾਂਦੇ ਸੀਗੇ ਵੀ ਇੰਨੇ ਵਧੀਆ ਗੀਤ ਤੇ ਇੰਨੇ ਡੂੰਘੇ ਡੂੰਘਾਈ ਦੇ ਵਿੱਚ ਅਨਪੜ੍ਹ ਬੰਦਾ ਨਹੀਂ ਜਾ ਸਕਦਾ ਜੀ। ਇਹ ਗੱਲ ਮੰਨਣ ਨੂੰ ਅਸੀਂ ਤਿਆਰ ਨਹੀਂ ਵੀ ਉਹ ਅਨਪੜ੍ਹ ਸੀ। ਉਹ ਤਾਂ ਬਹੁਤ ਵੱਡੀ ਉਹਨਾਂ ਦੀ ਪੜ੍ਹਾਈ ਪੜ੍ਹੀ ਹੋਈ ਸੀ।
ਤੇ ਇਹ ਸਾਡੀ ਇਹ ਮਤਲਬ ਕਿ ਜਿਹੜੇ ਅੱਜ ਦੇ ਪੜ੍ਹੇ ਲਿਖਿਆਂ ਨੂੰ ਇਹ ਪ੍ਰੇਰਨਾ ਵੀ ਦੇ ਗਿਆ ਉਹ ਵੀ ਭਾਈ ਜੇ ਇੱਕ ਅਨਪੜ੍ਹ ਬੰਦਾ ਇੰਨਾ ਸਮਝਦਾਰ, ਇੰਨਾ ਸਿਆਣਾ, ਇੰਨਾ ਸਲੀਕੇ ਵਾਲਾ ਹੋ ਸਕਦਾ ਹੈ, ਤੇ ਜਿਹੜੇ ਅੱਜ ਥੋੜ੍ਹੇ ਜਿਹੇ ਪੜ੍ਹੇ ਲਿਖੇ ਥੋੜ੍ਹਾ ਜਿਹਾ ਵੀ ਕੁਛ ਕਮਲ ਮਾਰਦੇ ਫਿਰਦੇ, ਉਹਨਾਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਸਮਾਜ ਦੇ ਵਿੱਚ ਪਿਆਰ ਵੰਡਣਾ ਚਾਹੀਦਾ, ਸਾਡੀ ਦੁਨੀਆ ਨੂੰ ਏਕੇ ਨਾਲ ਰਹਿਣਾ ਸਿੱਖਣਾ ਚਾਹੀਦਾ। ਜਿਵੇਂ ਉਹਨਾਂ ਨੇ ਪਿੰਡ ਦੀ ਸਰਪੰਚੀ ਵੀ ਕੀਤੀ ਹੈ ਜੀ, ਬਲਾਕ ਸੰਮਤੀ ਦੇ ਮੈਂਬਰ ਵੀ ਰਹੇ ਆ। ਪਿੰਡ ਦੀ ਸਰਪੰਚੀ ਦੇ ਵਿੱਚ ਮੇਰਾ ਖਿਆਲ ਵੀ ਉਹਨਾਂ ਦੇ ਨਾਲ ਜਿਹੜੇ ਉਹ ਬੇਸ਼ੱਕ ਭਾਵੇਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਪੰਚ ਲੜੇ ਬਣੇ ਸੀਗੇ, ਪਰ ਹਰ ਪਾਰਟੀ ਦੇ ਬੰਦੇ ਉਹਨਾਂ ਕੋਲੇ ਆਣ ਆਣ ਕੇ ਬਹਿੰਦੇ ਸੀ, ਆਣ ਆਣ ਕੇ ਉਹਨਾਂ ਤੋਂ ਰਾਏ ਲੈਂਦੇ ਸੀਗੇ। ਤੇ ਇਸ ਵਕਤ ਜੀ ਜਿਹੜਾ ਘਾਟਾ ਪਿਆ ਏਰੀਏ ਨੂੰ, ਪਿੰਡ ਨੂੰ, ਸਾਨੂੰ ਸਾਰਿਆਂ ਨੂੰ, ਉਹਦੇ ਸ਼ਾਗਿਰਦਾਂ ਨੂੰ ਤੇ ਗੀਤਕਾਰਾਂ ਦੀ, ਉਹ ਇਹ ਤਾਂ ਕਹਿਣ ਦੀ ਗੱਲ ਨਹੀਂ ਜੀ, ਪਰ ਐਸੇ ਇਨਸਾਨ ਬਹੁਤ ਘੱਟ ਪੈਦਾ ਹੁੰਦੇ ਆ ਜੀ, ਬਹੁਤ ਦੇਰ ਬਾਅਦ ਪੈਦਾ ਹੁੰਦੇ ਆ ਜੀ।
ਗੀਤਕਾਰ ਇੰਡਸਟਰੀ ਨੂੰ,
ਸੱਚੇ ਪਾਤਸ਼ਾਹ ਜਿੱਥੇ ਵੀ ਉਹ ਹੈਗੇ ਉਹਨਾਂ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਸਾਰੇ ਭਰਾਵਾਂ ਨੂੰ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਕੇ ਸੰਬੰਧੀਆਂ ਨੂੰ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਏਬੀ ਅਟਵਾਲ, ਸਵਰਗਵਾਸੀ ਉਸਤਾਦ ਛਿੰਦਾ ਲੰਗੇਆਣਾ ਸਾਹਿਬ ਦੇ ਅੱਜ ਵਿਸ਼ੇਸ਼ ਸਮਾਗਮ ਤੇ ਪਹੁੰਚੇ ਹੋਏ ਦਰਸ਼ਕਾਂ ਨੂੰ ਅਫਸੋਸ ਦੇ ਵਿੱਚ ਉਹਨਾਂ ਦੇ ਲਈ ਚੰਦ ਲਾਈਨਾਂ ਮੈਂ ਕਹਿਣਾ ਚਾਹੂੰਗਾ ਕਿ ਧੁੱਪ ਦੇ ਵਿੱਚ ਛਾਂ ਹੈ ਬਾਪੂ, ਹਰ ਉਲਝਣ ਦੇ ਵਿੱਚ ਹਾਂ ਹੈ ਬਾਪੂ। ਧੁੱਪ ਦੇ ਵਿੱਚ ਛਾਂ ਹੈ ਬਾਪੂ, ਹਰ ਉਲਝਣ ਦੇ ਵਿੱਚ ਹਾਂ ਹੈ ਬਾਪੂ। ਮਮਤਾ ਦੇ ਲਈ ਮਾਂ ਹੈ ਬਾਪੂ, ਰੱਬ ਵਰਗਾ ਇੱਕ ਨਾਂ ਹੈ ਬਾਪੂ, ਸਵਰਗਾਂ ਵਾਲੀ ਥਾਂ ਹੈ ਬਾਪੂ, ਸਵਰਗਾਂ ਵਾਲੀ ਥਾਂ ਹੈ ਬਾਪੂ। ਸੋ ਅਸੀਂ ਇਹਨਾਂ ਲਾਈਨਾਂ ਦੇ ਨਾਲ ਬਾਪੂ ਜੀ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਗੀਤਕਾਰ ਬੂਟਾ ਸਿੱਧੂ ਪੰਜ ਗ੍ਰੇਡ ਤੋਂ ਜੀ।
ਹਾਂਜੀ, ਬੋਲੋ ਜੀ।
ਹਾਂਜੀ, ਮੇਰੀ 20 ਸਾਲ ਪਹਿਲਾਂ ਅੰਕਲ ਜੀ ਹੁਣਾਂ ਨਾਲ ਮੁਲਾਕਾਤ ਹੋਈ ਸੀ। ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਦੱਸੀ ਸੀ ਕਿ ਜਦੋਂ ਤੱਕ ਤੁਹਾਡੇ ਦਿਮਾਗ ਦੇ ਵਿੱਚ ਇਹ ਰਹੂਗਾ ਨਾ ਕਿ ਕੁਦਰਤ ਦਾ ਚਾਨਣ ਆ ਸਾਡੇ ਤੇ, ਉਦੋਂ ਤੱਕ ਤੁਸੀਂ ਮਤਲਬ ਕਿ ਮਹਾਨ ਆ। ਜਦੋਂ ਤੁਹਾਡੇ ਵਿੱਚ ਹਉਮੈ ਆ ਗਈ, ਉਹ ਤੋਂ ਬਾਅਦ ਤੁਹਾਡਾ ਕੁਝ ਨਹੀਂ ਬਚਿਆ। ਸੋ ਸਾਨੂੰ ਜਿਹੜਾ ਇਹ ਘਾਟਾ ਪਿਆ, ਪੂਰੇ ਪੰਜਾਬ ਨੂੰ ਮੈਂ ਕਹਿ ਸਕਦਾ ਪਿਆ, ਇਹ ਬਹੁਤ ਵੱਡਾ ਘਾਟਾ, ਉਹ ਘਾਟਾ ਜਿਹੜਾ ਕਦੇ ਨਹੀਂ ਪੂਰਾ ਹੋ ਸਕਦਾ।
ਦੁਨੀਆ ਦੇ ਵਿੱਚੋਂ ਮਹਾਨ ਰਾਈਟਰ ਵੀ ਪਹੁੰਚੇ ਨੇ, ਮਹਾਨ ਗੀਤਕਾਰ ਵੀ ਪਹੁੰਚੇ ਨੇ ਤੇ ਸੰਗੀਤਕਾਰ ਵੀ ਪਹੁੰਚੇ ਨੇ। ਮੈਂ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ, ਸ਼ਰਧਾ ਦੇ ਫੁੱਲ ਭੇਟ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਦੁਨੀਆ ਦੇ ਫੇਮਸ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ।
ਗੀਤਕਾਰਾਂ ਦੀ ਦੁਨੀਆ ਦੇ ਵਿੱਚ, ਕਲਾਕਾਰਾਂ ਦੀ ਦੁਨੀਆ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਜਨਾਬ ਪਾਲੀ ਨੇਤਵਾਲੀਆ ਸਾਹਿਬ ਜੀ, ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਸੁਬਾਹ ਅੰਮ੍ਰਿਤ ਵੇਲੇ ਦਾਸ ਨੂੰ ਫੋਨ ਆਇਆ, ਹਾਜ਼ਰੀ ਲਵਾਇਓ। ਸਰਜੀਤ ਭੁੱਲਰ ਜੀ ਦਾ ਫੋਨ ਆਇਆ, ਉਹਨਾਂ ਨੇ ਵੀ ਹਾਜ਼ਰੀ ਪ੍ਰਵਾਨ ਕਰੇ ਸਤਿਗੁਰੂ ਸੱਚੇ ਪਾਤਸ਼ਾਹ। ਮੇਰੇ ਵੱਡੇ ਭਾਈ ਡੀਸੀ ਧੂੜਕੋਟ ਸਾਹਿਬ, ਸੱਚਖੰਡ ਦੇ ਵਾਸੀ ਸੱਜਣ ਸੰਦੀਲਾ ਜੀ, ਉਹਨਾਂ ਦੇ ਬੇਟਾ ਜੀ ਏਬੀ ਅਠਵਾਲ ਸਾਹਿਬ, ਮੇਰੇ ਵੀਰ ਪਵਨ ਕੱਦਾ ਜੀ ਵੀ ਪਹੁੰਚੇ ਹੈ। ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਗੁਰੂ ਪਿਆਰਿਓ, ਗੁਰੂ ਸਵਾਰਿਓ, ਸਮਾਂ ਕਾਫੀ ਹੋ ਚੁੱਕਿਆ। ਸਾਡੇ Fikarmand media ਦੇ ਪੱਤਰਕਾਰ ਬਾਈ ਗੁਰਚਰਨ ਸਿੰਘ ਰਾਜੂ ਜੀ, ਉਹ ਵੀ ਪਹੁੰਚੇ ਨੇ। ਸਾਡੇ ਪੱਤਰਕਾਰ ਰਾਜਵਿੰਦਰ ਮੋਤਾ ਜੀ, ਜਿਨ੍ਹਾਂ ਦਾ ਬਾਪੂ ਜੀ ਦਾ ਅਥਾਹ ਪਿਆਰ ਸੀ, ਗੀਤਕਾਰ ਦੁਨੀਆ ਦੇ ਬੇਤਾਜ ਬਾਦਸ਼ਾਹ, ਕਲਮ ਦੇ ਧਨੀ ਮੋਗਾ ਜੀ, ਉਹ ਵੀ ਪਹੁੰਚੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਨੇ, ਬੜੇ ਪਿਆਰ ਵਾਲੇ, ਸਤਿਕਾਰ ਵਾਲੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗਰੀਬ ਨਵਾਜ ਸਾਰੀ ਸੰਗਤ ਦੀ ਹਾਜ਼ਰੀ ਪ੍ਰਵਾਨ ਕਰੇ। ਸਾਡੇ ਬੜੇ ਪਿਆਰ ਵਾਲੇ ਜੋ ਸਾਨੂੰ ਪਿਛਲੇ